ਧੰਨਵਾਦ ਕਿ ਤੁਸੀਂ ਲਗਾਤਾਰ ਆਪਣੇ ਹੈਕਟਿਕ ਡੇ ਦੇ ਵਿੱਚ ਵੀ ਸਾਡੀਆਂ ਸਾਰੀਆਂ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਮੇਰੇ ਕੈਬਨਿਟ ਕਲੀਗ ਹਰਦੀਪ ਮੁੰਡੀਆਂ ਜੀ ਔਰ ਸਾਡੇ ਐਫਸੀਆਰ ਅਨੁਰਾਗ ਵਰਮਾ ਜੀ। ਅੱਜ ਇੱਕ ਬਹੁਤ ਹੀ ਇੰਪੋਰਟੈਂਟ ਇਸ਼ੂ ਆ ਕਿ ਪੰਜਾਬ ਦੇ ਜਿਹੜਾ ਸਾਡਾ ਰੈਵਨਿਊ ਡਿਪਾਰਟਮੈਂਟ ਆ, ਮਾਲ ਵਿਭਾਗ ਦੇ ਅੰਦਰ ਕਾਫੀ ਸਾਰੀਆਂ ਦਿੱਕਤਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਸਮੇਂ ਖੜੀਆਂ ਕੀਤੀਆਂ ਹੋਈਆਂ, ਉਹਨਾਂ ਨੂੰ ਲੈ ਕੇ ਇੱਕ ਨਵਾਂ ਮੈਕੈਨਿਜ਼ਮ ਜਿਹੜਾ ਉਹ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤਿਆਰ ਕੀਤਾਗਾ ਕਿ ਮਾਲ ਵਿਭਾਗ ਦੇ ਅੰਦਰ ਬਹੁਤ ਕਈ ਇਸ ਤਰ੍ਹਾਂ ਦੇ ਕੇਸ ਤੇ ਜਿਹੜੇ ਪੀੜ੍ਹੀ ਦਰ ਪੀੜ੍ਹੀ, ਪਰਿਵਾਰਾਂ ਦੀਆਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਬੀਤ ਜਾਂਦੀਆਂ ਸੀ, ਪਰ ਲੇਕਿਨ ਉਹ ਕੇਸ ਉਸੇ ਤਰ੍ਹਾਂ ਪੈਂਡਿੰਗ ਰਹਿੰਦੇ ਸੀਗੇ। ਕਦੇ ਅਦਾਲਤ ਦੇ ਅੰਦਰ, ਕਦੇ ਤਹਿਸੀਲਦਾਰ ਸਾਹਿਬਾਨ ਕੋਲੇ, ਕਦੇ ਕਾਨੂੰਗੋ ਸਾਹਿਬਾਨ ਕੋਲੇ, ਕਦੇ ਪਟਵਾਰੀ ਸਾਹਿਬਾਨ ਕੋਲੇ, ਲਗਾਤਾਰ ਕੇਸ ਜਿਹੜੇ ਨੇ ਉਹਨਾਂ ਦਾ ਨਿਪਟਾਰਾ ਸਹੀ ਸਮੇਂ ਤੇ ਨਹੀਂ ਹੁੰਦਾ ਸੀਗਾ ਔਰ ਬਹੁਤ ਵੱਡੀ ਖੱਜਲ ਖੁਆਰੀ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਜੇ ਮੈਂ ਗੱਲ ਕਰਾਂ ਪੰਜਾਬ ਦੇ ਕਿਸਾਨਾਂ ਨੂੰ ਸਹਿਣੀ ਪੈਂਦੀ ਸੀ। ਲੋਕਾਂ ਨੂੰ ਆਪਣੇ ਇੰਤਕਾਲ ਕਰਾਉਣ ਲਈ ਬਹੁਤ ਲੰਬਾ ਸਮਾਂ ਖੱਜਲ ਖੁਆਰ ਹੋਣਾ ਪੈਂਦਾ ਸੀ। ਲੋਕਾਂ ਨੂੰ ਉਹਨਾਂ ਇੰਤਕਾਲਾਂ ਦੇ ਨਕਲਾਂ ਲੈਣ ਲਈ ਲੰਬਾ ਸਮਾਂ ਖੱਜਲ ਖੁਆਰ ਹੋਣਾ ਪੈਂਦਾ ਸੀ। ਜੇਕਰ ਕਿਸੇ ਨੇ ਆਮਦਨ ਦਾ ਸਰਟੀਫਿਕੇਟ ਬਣਾਉਣਾਗਾ, ਘੱਟ ਆਮਦਨ ਦਾ ਸਰਟੀਫਿਕੇਟ ਬਣਾਉਣਾਗਾ ਜਾਂ ਐਨਓਸੀ ਲੈਣੀ ਆ ਜਾਂ ਮਾਲ ਰਿਕਾਰਡ ਦੇ ਅੰਦਰ ਕੋਈ ਜਾਂਚ ਕਰਵਾਉਣੀ ਆ, ਇਹ ਸਾਰੇ ਦੇ ਲਈ ਇੱਕ ਲੰਬੇ ਪ੍ਰੋਸੈਸ ਦੇ ਵਿੱਚੋਂ ਲੋਕਾਂ ਨੂੰ ਗੁਜ਼ਰਨਾ ਪੈਂਦਾ ਸੀ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਨਿਰਦੇਸ਼ ਦਿੱਤੇ ਕਿ ਸਮਾਂ ਘਟਾਇਆ ਜਾਵੇ ਤਾਂ ਕਿ ਪੰਜਾਬ ਦੇ ਅੰਦਰ ਜਿਹੜੇ ਕੰਮ ਸਾਲ-ਸਾਲ, ਦੋ-ਦੋ ਸਾਲਾਂ 'ਚ ਹੁੰਦੇ ਸੀਗੇ, ਉਹਨਾਂ ਦੇ ਲਈ ਸਮਾਂ ਸਾਰਣੀ ਜਿਹੜੀ ਆ ਉਹ ਤੈਅ ਕੀਤੀ ਜਾਵੇ। ਜੇ ਮੈਂ ਥੋੜਾ ਪਿਛੋਕੜ ਜਾਵਾਂ, ਨਕਲ ਲੈਣ ਲਈ, ਆਮਦਨ ਦਾ ਸਰਟੀਫਿਕੇਟ ਪ੍ਰਾਪਤ ਕਰਨ ਲਈ ਜਾਂ ਮਾਲ ਰਿਕਾਰਡ ਦੀ ਜਾਂਚ ਕਰਨ ਦੇ ਲਈ, ਕਿਉਂਕਿ ਮਾਲ ਰਿਕਾਰਡ ਜਿਹੜਾ, ਜੇ ਮੈਂ ਗੱਲ ਕਰਾਂ ਉੱਨੀ ਸੌ ਵੀਹ ਦਾ, ਉੱਨੀ ਸੌ ਤੀਹ ਦਾ, ਉੱਨੀ ਸੌ ਚਾਲੀ ਦਾ, ਉਹਦੀ ਜਾਂਚ ਲਈ ਵੀ ਲੰਬਾ ਸਮਾਂ ਲੱਗ ਜਾਂਦਾ ਸੀਗਾ। ਪਰ ਲੇਕਿਨ ਅੱਜ ਸਰਕਾਰ ਨੇ ਇੱਕ ਨਵਾਂ ਜਿਹੜਾ ਫਰਮਾਨ ਥੱਲੇ ਜਾਰੀ ਕੀਤਾ ਗਿਆ ਤਾਂ ਕਿ ਸਮਾਂ ਸੀਮਾ ਜਿਹੜੀ ਆ ਉਹ ਘਟ ਜਾਵੇ। ਹੁਣ ਤੱਕ ਜਿਹੜੇ ਇੰਤਕਾਲ ਜਿਹੜੇ ਬਿਨਾਂ ਵਿਰੋਧ ਦੇ, ਜਿਹੜੇ ਅਨਕੰਟੈਸਟਡ, ਇੱਕ ਕੰਟੈਸਟਡ ਨੇ ਜਿਨ੍ਹਾਂ ਦੇ ਅੰਦਰ ਦੋ ਪਾਰਟੀਆਂ, ਦੋ ਪਰਿਵਾਰ ਕਿਸੇ ਮਸਲੇ ਨੂੰ ਲੈ ਕੇ, ਕਿਸੇ ਲੀਗਲ ਗੱਲ ਨੂੰ ਲੈ ਕੇ, ਕਿਸੇ ਫੈਕਟ ਨੂੰ ਲੈ ਕੇ ਅਦਾਲਤ ਦੇ ਅੰਦਰ ਆਪਣੀ ਗੱਲ ਰੱਖਦੀਆਂ ਨੇ, ਉਹਨਾਂ ਨੂੰ ਛੱਡ ਕੇ ਜਿਹੜਾ ਬਿਨਾਂ ਵਿਰੋਧ ਦੇ, ਵਿਦਆਊਟ ਅਨਕੰਟੈਸਟਡ ਜਿਹੜੇ ਕੇਸ ਨੇ, ਉਹ ਲਗਭਗ ਅੱਠ ਲੱਖ ਬਿਆਲੀ ਹਜ਼ਾਰ ਤਿੰਨ ਸੌ ਬਾਹਠ ਕੇਸ ਜਿਹੜੇ ਨੇਗੇ ਉਹ ਪਿਛਲੇ ਇੱਕ ਸਾਲ 'ਚ ਸਾਡੇ ਕੋਲ ਆਏ, ਜਿਨ੍ਹਾਂ ਵਿੱਚ ਇੱਕ ਲੱਖ ਸੱਤਰ ਹਜ਼ਾਰ ਅਰਜ਼ੀਆਂ ਜਿਹੜੀਆਂ ਕੁੱਲ ਅਰਜ਼ੀਆਂ ਲਾਭਪਾਤਰੀ ਸੀ, ਸੌਰੀ, ਅੱਠ ਲੱਖ ਬਿਆਲੀ ਹਜ਼ਾਰ ਤਿੰਨ ਸੌ ਬਾਹਠ ਲਾਭਪਾਤਰੀ ਸੀਗੇ, ਜਿਨ੍ਹਾਂ ਵਿੱਚ ਇੱਕ ਲੱਖ ਸੱਤਰ ਹਜ਼ਾਰ ਅੱਠ ਸੌ ਬਾਈ ਅਰਜ਼ੀਆਂ ਪੈਂਡਿੰਗ ਪਈਆਂ ਸੀਗੀਆਂ। ਸੋ ਉਹ ਹੁਣ ਉਹਨਾਂ ਵਿੱਚੋਂ ਸਿਰਫ ਛੱਬੀ ਹਜ਼ਾਰ ਸਿਰਫ ਛੱਬੀ ਹਜ਼ਾਰ ਛੇ ਸੌ ਅਠਵੰਜਾ ਛੱਬੀ ਹਜ਼ਾਰ ਛੇ ਸੌ ਅਠਵੰਜਾ ਅਰਜ਼ੀਆਂ ਜਿਹੜੀਆਂ ਨੇਗੀਆਂ, ਉਹ ਸਿਰਫ ਪੈਂਡਿੰਗ ਪਈਆਂ ਨੇਗੀਆਂ। ਉਹਨਾਂ ਦਾ ਨਿਪਟਾਰੇ ਦਾ ਦਿਨ ਜਿਹੜੇ ਨੇ ਉਹ ਪੰਤਾਲੀ ਦਿਨ ਨੇਗੇ। ਸਮਾਂ ਸਾਰਣੀ ਜਿਹੜੀ ਆ ਪੰਤਾਲੀ ਦਿਨ ਦੀ ਆ। ਸੋ ਅਗਲੇ ਸਮੇਂ ਦੇ ਅੰਦਰ ਅਸੀਂ ਇਹਨਾਂ ਸਾਰਿਆਂ ਨੂੰ ਬੜੀ ਜਲਦੀ ਤੀਹ ਤੀਹ ਅਪ੍ਰੈਲ ਜਿਹੜੀ ਆ ਤੀਹ ਅਪ੍ਰੈਲ ਜਿਹੜੀ ਡੇਟ ਆ, ਉਹ ਡੈਡਲਾਈਨ ਸਾਰੇ ਅਫਸਰ ਸਾਹਿਬਾਨ ਦੇ ਸਾਹਮਣੇ ਰੱਖੀ ਆ ਕਿ ਤੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਜਿਹੜੇ ਛੱਬੀ ਹਜ਼ਾਰ ਛੇ ਸੌ ਅਠਵੰਜਾ ਕੇਸ ਨੇਗੇ, ਉਹ ਸਾਰੇ ਨਿਪਟਾਏ ਜਾਣ। ਯਾਨੀ ਕਿ ਪੰਜਾਬ ਦੇ ਅੰਦਰ ਕੋਈ ਵੀ ਇੰਤਕਾਲ ਦਾ ਕੇਸ ਜਿਹੜਾ ਜਿਹੜਾ ਅਨਕੰਟੈਸਟਡ ਆ, ਬਿਨਾਂ ਵਿਰੋਧ ਦੇ ਕੇਸ ਕੋਈ ਪੈਂਡਿੰਗ ਪਿਆਗਾ, ਉਹਦਾ ਨਿਪਟਾਰਾ ਤੀਹ ਅਪ੍ਰੈਲ ਤੱਕ ਸਾਰੇ ਸਾਡੇ ਆਫੀਸਰ ਸਾਹਿਬਾਨ, ਰੈਵਨਿਊ ਦੇ ਆਫੀਸਰ ਸਾਹਿਬਾਨ, ਤਹਿਸੀਲਦਾਰ ਨੇ ਜਾਂ ਹੋਰ ਜਿਹੜੇ ਵੀ ਡੀਆਰਓ ਵਗੈਰਾ ਜਿੰਨੇ ਵੀ ਅਧਿਕਾਰੀ ਨੇਗੇ, ਐਸਡੀਐਮ ਸਾਹਿਬਾਨ ਕੋਲੇ ਬਹੁਤ ਸਾਰੀਆਂ ਪਾਵਰਾਂ ਡੀਸੀ ਸਾਹਿਬਾਨ ਕੋਲੇ ਹੁੰਦੀਆਂ ਨੇਗੀਆਂ, ਉਹ ਸਾਰੀਆਂ ਅਸੀਂ ਡੇਟ ਦਿੱਤੀ ਹੈ ਕਿ ਤੀਹ ਅਪ੍ਰੈਲ ਤੱਕ ਇਹ ਛੱਬੀ ਹਜ਼ਾਰ ਛੇ ਸੌ ਅਠਵੰਜਾ ਕੇਸ ਨੇ ਜਿਹੜੇ ਉਹ ਨਿਪਟਾਏ ਜਾਣ। ਇਸੇ ਤਰੀਕੇ ਲਗਭਗ ਸਤਾਰਾਂ ਹਜ਼ਾਰ ਚਾਰ ਸੌ ਸਤਾਰਾਂ ਹਜ਼ਾਰ ਚਾਰ ਸੌ ਜਿਹੜੀਆਂ ਕਾਪੀ ਲੈਣੀ ਹੁੰਦੀ ਆ, ਜਿਹੜੇ ਕੇਸ ਡਿਸਾਈਡ ਹੋਏ ਹੋਏ ਨੇਗੇ, ਉਹਨਾਂ ਦੇ ਕਾਪੀਜ਼ ਲੈਣੀਆਂ ਹੁੰਦੀਆਂ ਨੇਗੀਆਂ, ਉਹਨਾਂ ਦਾ ਨਿਪਟਾਰਾ ਵੀ ਜਿਹੜਾ ਅਸੀਂ ਕਿਹਾਗਾ ਕਿ ਤੀਹ ਅਪ੍ਰੈਲ ਤੱਕ ਕਰਕੇ ਮੁਕੰਮਲ ਖਤਮਾ ਕੀਤਾ ਜਾਵੇ। ਇਸੇ ਤਰੀਕੇ ਜੇ ਮੈਂ ਗੱਲ ਕਰਾਂ ਆਮਦਨ ਸਰਟੀਫਿਕੇਟ ਦੀ, ਇਨਕਮ ਸਰਟੀਫਿਕੇਟ ਦੀ ਗੱਲ ਕਰੀਏ, ਉਹ ਲਗਭਗ ਚਾਰ ਹਜ਼ਾਰ ਤਿੰਨ ਸੌ ਬਾਹਠ ਪੈਂਡਿੰਗ ਪਏ ਨੇ, ਉਹਨਾਂ ਲਈ ਵੀ ਅਸੀਂ ਤੀਹ ਅਪ੍ਰੈਲ ਕੀਤੀ ਆ। ਇਸੇ ਤਰ੍ਹਾਂ ਮਾਲ ਰਿਕਾਰਡ ਦੀ ਜਾਂਚ ਕਰਨ ਦੇ ਕੇਸ ਨੇਗੇ, ਉਹ ਇੱਕੀ ਸੌ ਤੇਈ ਪਏ ਨੇ, ਉਹਨਾਂ ਲਈ ਵੀ ਤੀਹ ਅਪ੍ਰੈਲ ਜਿਹੜੀ ਆ ਡੈਡਲਾਈਨ ਨਿਯੁਕਤ ਕੀਤੀ ਗਈ ਆ। ਯਾਨੀ ਕਿ ਜਿਹੜੇ ਕੇਸ ਪੈਂਡਿੰਗ ਪਏ ਨੇਗੇ ਪੰਜਾਬ ਸਰਕਾਰ ਕੋਲੇ ਪ੍ਰੈਜ਼ੈਂਟ ਦੇ ਵਿੱਚ, ਉਹਨਾਂ ਨੂੰ ਕਲੀਅਰ ਕਰਨ ਦਾ, ਉਹਨਾਂ ਉੱਤੇ ਐਪਰੋਪ੍ਰੀਏਟ ਆਰਡਰ ਜਾਰੀ ਕਰਨ ਦੀ ਡੇਟ ਜਿਹੜੀ ਆ ਉਹ ਤੀਹ ਅਪ੍ਰੈਲ ਰੱਖੀ ਗਈ ਆ। ਔਰ ਇਹਦੇ ਲਈ ਜਿਹੜਾ ਸਮਾਂ ਸੀਗਾ, ਜਿਹੜਾ ਇੰਤਕਾਲ ਕਰਾਉਣ ਦਾ ਸਮਾਂ ਸੀਗਾ, ਪਹਿਲਾਂ ਉਹਦੇ ਲਈ ਪੰਤਾਲੀ ਦਿਨ ਲੱਗਦੇ ਸੀਗੇ। ਤੀਹ ਅਪ੍ਰੈਲ ਤੋਂ ਬਾਅਦ ਯਾਨੀ ਕਿ ਇੱਕ ਮਈ ਤੋਂ ਲੈ ਕੇ ਇੱਕ ਮਈ ਤੋਂ ਲੈ ਕੇ ਸਮਾਂ ਜਿਹੜਾ ਉਹ ਘਟਾ ਕੇ ਤੀਹ ਦਿਨ ਕੀਤਾ ਗਿਆ। ਪੰਜਾਬ ਦੇ ਅੰਦਰ ਜੇਕਰ ਬਿਨਾਂ ਵਿਰੋਧ ਦਾ ਇੰਤਕਾਲ ਹੋਊਗਾ ਤਾਂ ਉਹਦੇ ਲਈ ਸਮਾਂ ਸਾਰਣੀ ਜਿਹੜੀ ਆ ਉਹ ਪੰਦਰਾਂ ਦਿਨ ਘਟਾ ਕੇ ਤੀਹ ਦਿਨ ਕਰ ਦਿੱਤੀ ਗਈ ਆ। ਇਸੇ ਤਰ੍ਹਾਂ ਨਕਲ ਲੈਣ ਦੀ ਜਿਹੜੀ ਦਿਨ ਨੇਗੇ, ਉਹ ਦਸ ਦਿਨ ਕਰ ਦਿੱਤੇ ਗਏ ਨੇ। ਐਨ ਸਰਟੀਫਿਕੇਟ ਜਿਹੜਾਗਾ, ਇਨਕਮ ਸਰਟੀਫਿਕੇਟ ਬਣਾਉਣ ਦੇ ਲਈ ਪੰਦਰਾਂ ਦਿਨ ਔਰ ਮਾਲ ਰਿਕਾਰਡ ਦੀ ਜਾਂਚ ਕਰਨ ਦੇ ਲਈ ਸਿਰਫ ਸੱਤ ਦਿਨ।
ਇਹ ਵੱਡਾ ਜਿਹੜੀ ਚੇਂਜ ਆ, ਉਹ ਪੰਜਾਬ ਦੇ ਰੈਵਨਿਊ ਡਿਪਾਰਟਮੈਂਟ ਨੇ ਕੀਤੀ ਆ। ਮੇਰੇ ਭਰਾ ਮੁੰਡੀਆ ਸਾਹਿਬ ਨੇ, ਅਨੁਰਾਗ ਵਰਮਾ ਜੀ ਨੇ, ਇਹਨਾਂ ਦੇ ਡਿਪਾਰਟਮੈਂਟ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਹਦਾਇਤਾਂ ਲੈ ਕੇ ਇਹ ਵੱਡਾ ਬਦਲਾਅ ਕੀਤਾਗਾ ਤਾਂ ਕਿ ਪੰਜਾਬ ਦੇ ਅੰਦਰ ਸਾਰੇ ਲੋਕ ਜਿਹੜੇ ਨੇ ਕਿ ਉਹ ਸੁਖਾਲੇ ਹੋ ਜਾਣ ਔਰ ਇਸ ਦੇ ਨਾਲ ਭ੍ਰਿਸ਼ਟਾਚਾਰ ਨੂੰ, ਜਿਹੜਾ ਥੱਲੇ ਕਈ ਵਾਰ ਪਟਵਾਰੀਆਂ ਦੇ ਅੰਦਰ, ਕਾਨੂੰਗੋ ਦੇ ਅੰਦਰ, ਤਹਿਸੀਲਦਾਰਾਂ ਦੇ ਅੰਦਰ ਜਾਂ ਹੋਰਨਾਂ ਅਧਿਕਾਰੀਆਂ ਦੇ ਅੰਦਰ ਛੋਟਾ-ਮੋਟਾ ਭ੍ਰਿਸ਼ਟਾਚਾਰ ਹੁੰਦਾ ਸੀ, ਉਹ ਬਿਲਕੁਲ ਖਤਮ ਹੋ ਜਾਊਗਾ, ਕਿਉਂਕਿ ਅਸੀਂ ਅਕਾਊਂਟੇਬਿਲਟੀ ਜਿਹੜੀ ਆ, ਜਵਾਬਦੇਹੀ ਜਿਹੜੀ ਆ, ਉਹ ਅਫਸਰਾਂ ਦੀ ਤੈਅ ਕੀਤੀ ਆ। ਕੱਲਾ ਨਹੀਂ ਕਿ ਸਮਾਂ ਦੇਤਾ, ਤੀਹ ਦਿਨਾਂ ਤੋਂ ਬਾਅਦ ਜਾਂ ਦਸ ਦਿਨਾਂ ਤੋਂ ਬਾਅਦ ਜਾਂ ਪੰਜ ਦਿਨਾਂ ਤੋਂ ਬਾਅਦ ਜਾਂ ਸੱਤ ਦਿਨਾਂ ਤੋਂ ਬਾਅਦ ਉਹਨਾਂ ਦੀ ਜਵਾਬਦੇਹੀ ਤੈਅ ਹੋਊਗੀ, ਤਾਂ ਕਿ ਕੋਈ ਵੀ ਅਧਿਕਾਰੀ ਜਿਹੜਾ ਉਹ ਅਣਗਹਿਲੀ ਨਾ ਕਰ ਸਕੇ, ਕੋਈ ਵੀ ਆਪਣੀ ਮਨਮਰਜ਼ੀ ਨਾ ਕਰ ਸਕੇ, ਕੋਈ ਵੀ ਪਾਵਰਾਂ ਦਾ ਮਿਸਯੂਜ਼ ਨਾ ਕਰ ਸਕੇ। ਸੋ ਇਹਦੇ ਨਾਲ ਭ੍ਰਿਸ਼ਟਾਚਾਰ ਨੂੰ ਵੱਡੇ ਪੱਧਰ ਤੇ ਠੱਲ ਪਊਗੀ ਔਰ ਨਾਲ ਹੀ ਪੰਜਾਬ ਦੇ ਨਾਗਰਿਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਉਹ ਸਮਾਂਬੱਧ ਤਰੀਕੇ ਦੇ ਨਾਲ ਮਿਲਣਗੀਆਂ, ਇੱਕ ਸਮੇਂ ਦੇ ਮੁਤਾਬਕ ਜਿਹੜੀਆਂ ਉਹ ਸੇਵਾਵਾਂ ਮਿਲ ਸਕਣਗੀਆਂ। ਔਰ ਇਹਦੇ ਨਾਲ ਦੀ ਨਾਲ ਮੈਂ ਸਮਝਦਾ ਜਿਹੜੀ ਖੱਜਲ ਖੁਆਰੀ ਆ, ਦਫ਼ਤਰਾਂ ਦੇ ਅੰਦਰ ਖੱਜਲ ਖੁਆਰੀ ਹੁੰਦੀ ਸੀਗੀ, ਕਦੇ ਇਸ ਬਾਬੂ ਕੋਲੇ ਚਲਾ ਜਾਂਦਾ ਸੀ ਬੰਦਾ, ਕਦੇ ਇਸ ਬਾਬੂ ਕੋਲੇ ਚਲਾ ਜਾਂਦਾ ਸੀਗਾ, ਹੋਰ ਹੁਣ ਉਹ ਸਮੇਂ ਬਾਅਦ ਉਹਨਾਂ ਨੂੰ ਕਰਨਾ ਹੀ ਪੈਣਾਗਾ, ਸਮੇਂ ਤੋਂ ਬਾਅਦ ਉਹ ਭੱਜ ਨਹੀਂ ਸਕਦੇ। ਸੋ ਇਹਨਾਂ ਸਾਰਿਆਂ ਦੀਆਂ ਜਿੰਨੀਆਂ ਅਰਜ਼ੀਆਂ ਪੈਂਡਿੰਗ ਪਈਆਂ ਹੋਣਗੀਆਂ ਜਾਂ ਜਿੰਨੀਆਂ ਐਪਲੀਕੇਸ਼ਨ ਜਿਹੜੀਆਂ ਫਾਈਲ ਹੋਣਗੀਆਂ ਜਾਂ ਜਿੰਨੇ ਕੇਸ ਜਿਹੜੇ ਨੇਗੇ ਅਫਸਰਾਂ ਕੋਲੇ ਆਉਣਗੇ, ਉਹਨਾਂ ਸਭ ਦੀ ਨਿਗਰਾਨੀ ਜਿਹੜੀ ਆ ਉਹ ਮਾਨਯੋਗ ਡੀਸੀ ਸਾਹਿਬਾਨ ਕਰਨਗੇ। ਡਿਪਟੀ ਕਮਿਸ਼ਨਰ ਸਾਹਿਬਾਨ ਰੋਜ਼ਮਰਾ ਚੈੱਕ ਕਰਿਆ ਕਰਨਗੇ ਕਿ ਇਹਨਾਂ ਕੋਲੇ ਦਿੜਬੇ ਵਾਲੇ ਐਸਡੀਐਮ ਸਾਹਿਬ ਕੋਲੇ ਜਾਂ ਹੰਡਾਏ ਵਾਲੇ ਤਹਿਸੀਲਦਾਰ ਸਾਹਿਬ ਕੋਲੇ ਜਾਂ ਰਾਜਾ ਸਾਂਸੀ ਵਾਲੇ ਨਾਇਬ ਤਹਿਸੀਲਦਾਰ ਸਾਹਿਬ ਕੋਲੇ ਕਿੰਨੀਆਂ ਅਰਜ਼ੀਆਂ ਆਈਆਂ ਨੇਗੀਆਂ। ਇਹ ਸਾਰਾ ਉਹ ਕੰਸਰਨਡ ਜਿਹੜੇ ਡਿਪਟੀ ਕਮਿਸ਼ਨਰ ਨੇ ਉਹ ਧਿਆਨ ਰੱਖਣਗੇ ਔਰ ਉਹਨਾਂ ਦੀ ਡਿਊਟੀ ਆ ਕਿ ਉਹ ਹਰ ਰੋਜ਼ ਚੈੱਕ ਕਰਨਗੇ ਔਰ ਲਗਾਤਾਰ ਜਿਹੜੀ ਆ ਇਨਫੋਰਮੇਸ਼ਨ ਆ ਉਹ ਸ਼ੇਅਰ ਕਰਨਗੇ ਔਰ ਲੋਕਾਂ ਨੂੰ ਰਾਹਤ ਦੇਣਗੇ। ਇਹਦੇ ਨਾਲ ਦੀ ਨਾਲ ਸਾਡੀ ਜਿਹੜੀ ਮਾਲ ਵਿਭਾਗ ਦੀ ਇੱਕ ਵੈਬਸਾਈਟ ਆ, ਮਾਲ ਵਿਭਾਗ ਦੀ ਵੈਬਸਾਈਟ ਜਿਹੜੀ ਆ ਡਬਲਯੂ ਡਬਲਯੂ ਜਮਾਬੰਦੀ ਪੰਜਾਬ ਡਬਲਯੂ ਡਬਲਯੂ ਡਾਟ ਜਮਾਬੰਦੀ ਡਾਟ ਪੰਜਾਬ ਡਾਟ ਗਵਰਨਮੈਂਟ ਡਾਟ ਇਨ ਤੇ ਜਾ ਕੇ ਕੋਈ ਵੀ ਵਿਅਕਤੀ ਕੋਈ ਵੀ ਵਿਅਕਤੀ ਉਹ ਆਪਣੇ ਇੰਤਕਾਲ ਦੀ ਐਂਟਰੀ ਜਿਹੜੀ ਆ ਉਹ ਚੈੱਕ ਕਰ ਸਕਦਾਗਾ ਕਿ ਮੇਰਾ ਇੰਤਕਾਲ ਹੋਇਆ ਜਾਂ ਨਹੀਂ ਹੋਇਆ, ਸੋ ਉਹ ਚੈੱਕ ਕਰ ਸਕਦਾਗਾ। ਸੋ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਨੂੰ ਮਿਲੂਗੀ। ਹੁਣ ਇੱਕ ਡੈਡਲਾਈਨ ਜਿਹੜੀ ਮੈਂ ਪਹਿਲਾਂ ਕਹਿ ਰਿਹਾ ਕਿ ਡੈਡਲਾਈਨ ਜਿਹੜੀ ਆ ਉਹ ਤੀਹ ਅਪ੍ਰੈਲ ਆ। ਤੀਹ ਅਪ੍ਰੈਲ ਤੱਕ ਸਿਰਫ ਪੰਤਾਲੀ ਦਿਨ ਦਾ ਸਮਾਂ ਗਾ ਜਿਹੜਾ ਆਲਰੇਡੀ ਚੱਲਿਆ ਆਉਂਦਾ ਸੀ। ਤੀਹ ਅਪ੍ਰੈਲ ਤੋਂ ਬਾਅਦ ਇੱਕ ਮਈ ਤੋਂ ਲੈ ਕੇ ਸਮਾਂ ਸਾਰਣੀ ਜਿਹੜੀ ਆ ਉਹ ਰੀਡਿਫਾਈਨ ਕੀਤੀ ਗਈ ਆ, ਸਮਾਂ ਘਟਾਇਆ ਗਿਆ ਔਰ ਸਮਾਂ ਜਿਹੜਾ ਪੰਤਾਲੀ ਦਿਨ ਤੋਂ ਘਟਾ ਕੇ ਤੀਹ ਦਿਨ ਕੀਤਾ ਗਿਆ। ਇਹ ਸਾਰਿਆਂ ਨੂੰ ਇਹ ਬੜਾ ਸਖਤੀ ਦੇ ਨਾਲ ਲਾਗੂ ਕੀਤਾ ਜਾਊਗਾ। ਸਾਡੇ ਅਫਸਰ ਸਾਹਿਬਾਨ ਬੈਠੇ ਨੇਗੇ, ਐਫਸੀਆਰ ਸਾਹਿਬਾਨ ਬੈਠੇ ਨੇਗੇ, ਹਰਦੀਪ ਮੁੰਡੀਆਂ ਜੀ ਬਿਲਕੁਲ ਇਸ ਗੱਲ ਨੂੰ ਸ਼ੋਰ ਕਰਨਗੇ ਕਿ ਬਿਲਕੁਲ ਕਿਤੇ ਵੀ ਕੋਈ ਡਿਲੇ ਨਹੀਂ ਹੋਊਗੀ। ਕਿਸੇ ਵੀ ਕਿਸਮ ਦੀ ਡਿਲੇ ਜਿਹੜੀ ਆ ਕਿਸੇ ਵੀ ਅਫਸਰ ਦੀ ਆ, ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਜਿਹੜਾ ਵੀ ਕਰੂਗਾ ਤਾਂ ਉਹਦੇ ਸਖਤ ਕਾਰਵਾਈ ਜਿਹੜੀ ਆ ਉਹ ਪੰਜਾਬ ਸਰਕਾਰ ਕਰੂਗੀ। ਸ- ਜਿਹੜਾ ਹੈਗਾ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ। ਸੋ thank you ਜੀ।
ਇੱਕ ਵਾਰ ਦੁਬਾਰਾ ਤੋਂ ਦੱਸ ਦਿਓ ਜੀ, ਅ, ਇੰਤਕਾਲ ਦੀ ਸਮਾਂ ਸਾਰਣੀ ਜਿਹੜੀ।